ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਸਾਰੇ ਭੈਣ ਭਰਾ ਬਹੁਤ ਜ਼ਿਆਦਾ ਵਧੀਆ ਹੋਵੋਗੇ। ਲਾਈਟ ਚਲੀ ਗਈ ਜੀ, ਤਾਂ ਕਰਕੇ ਤੁਹਾਨੂੰ ਹਨੇਰਾ ਹਨੇਰਾ ਲੱਗਦਾ ਹੋਣਾ। ਤੇ ਜਿਹੜੀ ਮੈਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਨ ਲੱਗੀ, ਵੀਡੀਓ ਬਹੁਤ ਬਹੁਤ ਦੁਖਦਾਈ ਆ। ਵੀਡੀਓ ਦੇਖ ਕੇ ਅੱਖਾਂ 'ਚੋਂ ਪਾਣੀ ਸਾਰਿਆਂ ਦੇ ਆਉਣਾ, ਪਰ ਇਹ ਵੀਡੀਓ ਜਾਗਦੀਆਂ ਜ਼ਮੀਰਾਂ ਵਾਲੇ ਹੀ ਦੇਖਿਓ। ਮੈਂ ਇੱਕ ਕੁੜੀ ਹੋ ਕੇ ਇੱਕ ਕੁੜੀ ਦੀ ਸਪੋਰਟ ਕਰ ਰਹੀ ਹਾਂ, ਪਰ ਇੱਥੇ ਮੇਰੇ ਭਰਾ, ਮੇਰੀਆਂ ਭੈਣਾਂ ਬਹੁਤ ਸਪੋਰਟ ਕਰ ਰਹੀਆਂ ਨੇ। ਤੇ ਵੀਡੀਓ ਮੇਰੇ ਕੋਲ ਆਈ ਹੈ ਜੀ ਇੰਸਟਾਗ੍ਰਾਮ ਤੋਂ। ਇੰਸਟਾਗ੍ਰਾਮ ਤੋਂ ਜਦ ਇਹ ਵੀਡੀਓ ਆਈ, ਦੇਖ ਕੇ ਦਿਲ ਨੂੰ ਇੰਨਾ ਝੰਜੋੜਿਆ ਨਾ, ਇੰਨਾ ਝੰਜੋੜਿਆ, ਇੰਨੇ ਗੰਦੇ ਲੋਕ ਮੈਂ ਦੁਨੀਆ 'ਚ ਨਹੀਂ ਦੇਖਣੇ ਹੈਗੇ। ਇਹ ਕੁੜੀ ਨਾਲ ਗੈਂਗ ਰੇਪ ਹੁੰਦਾ ਜੀ, ਨਸ਼ੇ ਦੀ ਹਾਲਤ 'ਚ ਬੰਦੇ ਗੈਂਗ ਰੇਪ ਕਰਦੇ ਨੇ ਕੁੜੀ ਨਾਲ ਤੇ ਇਹਨੂੰ ਇੰਨੀ ਗੰਦੀ ਤਰੀਕੇ ਦੀ ਮੌਤ ਦਿੰਦੇ ਨੇ। ਉਹ ਜਦੋਂ ਉਹਨੂੰ ਗੰਦੇ ਤਰੀਕੇ ਦੀ ਮੌਤ ਦਿੰਦੇ ਆ ਨਾ, ਤੇ ਮੈਂ ਤੁਹਾਨੂੰ ਪਹਿਲਾਂ ਦਿਖਾ ਵੀ ਦਿੰਦੀ ਹਾਂ, ਤੁਸੀਂ ਵੀਡੀਓ ਦੇਖੋਗੇ ਨਾ, ਤੁਹਾਡਾ ਦਿਲ ਇਹ ਗੱਲ ਕਹਿਣਾ ਵੀ ਕਿਆ ਰੱਬਾ ਧੀਆਂ ਦੀ ਜ਼ਿੰਦਗੀ ਇਹ ਆ ਵੀ ਇੱਕ ਔਰਤ ਦੇ ਪੇਟ 'ਚੋਂ ਜੰਮ ਕੇ ਬੰਦੇ ਔਰਤ ਲਈ ਇੰਨਾ ਮਾੜਾ ਸਲੂਕ ਕਰਦੇ ਨੇ। ਵਾਹ ਜੀ ਵਾਹ। ਤੁਸੀਂ ਪਹਿਲਾਂ ਵੀਡੀਓ ਦੇਖ ਲਓ, ਫਿਰ ਦੱਸਿਓ ਜੀ। ਦੇਖੋ ਕਿੰਨੀ ਗੰਦੀ ਮੌਤ ਦੇ ਰਹੇ ਨੇ, ਦੇਖੋ ਤੁਸੀਂ। ਤੇ ਫਿਰ ਉਹਦੇ ਨਾਲ ਸਾਰਾ ਕੁਝ ਕਰਨ ਤੋਂ ਬਾਅਦ ਦੇਖੋ ਜੀ, ਉਹਦੀ ਮੌਤ ਦੇ ਕਫਨ ਵੀ ਉਹ ਤੋਂ ਉਤਾਰਿਆ ਜਾ ਰਿਹਾ ਤੇ ਫਿਰ ਕੀ ਕਰ ਰਹੇ ਨੇ, ਤੁਸੀਂ ਆਪ ਦੇਖੋ। ਉਹਦੀ ਮੌਤ ਦੇ ਉੱਤੇ ਨੱਚ ਰਹੇ ਨੇ, ਭੰਗੜਾ ਪਾ ਰਹੇ ਨੇ ਇੱਕ ਨਸ਼ੇ ਦੀ ਹਾਲਤ 'ਚ ਦਰਿੰਦੇ ਲੋਕ, ਪਾਪੀ ਲੋਕ, ਜਿਨ੍ਹਾਂ ਨੂੰ ਪਾਪੀ ਲੋਕ ਕਿਹਾ ਜਾਂਦਾ। ਦੇਖੋ ਤੁਸੀਂ, ਬਹੁਤ ਬੁਰਾ ਹਾਲ ਹੈ ਜੀ। ਪਹਿਲਾਂ ਆਪ ਖੁਦ ਇਹਦੇ ਜਿਉਂਦੀ ਨਾਲ ਗੈਂਗ ਰੇਪ ਕਰਕੇ ਤੇ ਫਿਰ ਇਹਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ, ਫਿਰ ਇਹਨੂੰ ਵਿਚਾਰੀ ਨੂੰ ਮਾਰ ਕੇ ਤੇ ਇਹਦੀ ਡੈੱਡ ਬੋਡੀ ਦੇ ਨਾਲ ਵੀ ਦਰਿੰਦਗੀ ਦੀਆਂ ਹੱਦਾਂ ਟੱਪੀਆਂ ਜਾਂਦੀਆਂ ਨੇ। ਤੇ ਦਰਿੰਦਗੀ ਦੀਆਂ ਹੱਦਾਂ ਟੱਪਣ ਤੋਂ ਬਾਅਦ ਇਹਦੇ ਨਾਲ ਉਹ ਕੁਛ ਹੋਇਆ ਜਿਹੜਾ ਕਿਸੇ ਭੈਣ ਨਾਲ, ਕਿਸੇ ਧੀ ਨਾਲ ਨਾ ਹੋਵੇ। ਮੇਰੇ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ, ਧੀਆਂ ਭੈਣਾਂ ਵਾਲਿਆਂ ਨੂੰ, ਜਿੱਥੇ ਜਿੱਥੇ ਮੇਰੀ ਵੀਡੀਓ ਪਹੁੰਚਦੀ ਹੈ, ਕੁੜੀ ਦੇ ਇਨਸਾਫ ਦੇ ਲਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਾਗਦੀਆਂ ਜ਼ਮੀਰਾਂ ਵਾਲਿਓ, ਤੁਹਾਨੂੰ ਤੁਹਾਡੀਆਂ ਧੀਆਂ ਦੀ, ਭੈਣਾਂ ਦੀ, ਮਾਂ ਦੀ ਕਸਮ, ਕਿਉਂਕਿ ਅੱਜ ਇੱਕ ਧੀ ਦੇ ਨਾਲ ਇਹ ਕੁਛ ਹੋਇਆ, ਕੱਲ੍ਹ ਨੂੰ ਆਪਣੀਆਂ ਧੀਆਂ ਭੈਣਾਂ ਨਾਲ ਵੀ ਇਹ ਚੀਜ਼ ਹੋ ਸਕਦੀ ਆ। ਇੰਨੇ ਗੰਦੇ ਲੋਕ ਨੇ। ਤੇ ਕਮੈਂਟਾਂ ਦੇ ਵਿੱਚ ਤੁਸੀਂ ਇਹ ਦੱਸਿਓ ਕਿ ਇਹਨਾਂ ਨੂੰ ਚੌਂਕ 'ਚ ਖੜ੍ਹਾ ਕੇ ਅੱਗ ਲਾਉਣੀ ਚਾਹੀਦੀ ਆ, ਗੋਲੀ ਮਾਰਨੀ ਚਾਹੀਦੀ ਆ, ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਆ। ਇਹ ਤਿੰਨਾਂ ਦੇ ਵਿੱਚੋਂ ਜਿਹੜੀ ਵੀ ਸਜ਼ਾ ਤੁਹਾਨੂੰ ਠੀਕ ਲੱਗਦੀ ਆ, ਪਰ ਦਿਲ ਨੂੰ ਤੁਸੀਂ ਇਹ ਦੇਖੋ ਕਿੰਨਾ ਧੱਕਾ ਲੱਗਦਾ। ਇੱਕ ਕੁੜੀ ਮਾਂ-ਬਾਪ ਕਿੰਨਾ ਔਖਾ ਜੰਮਦੇ ਨੇ, ਪਾਲਦੇ ਨੇ, ਤੇ ਪਾਪੀ ਲੋਕ ਮਿੰਟਾਂ ਦੇ ਵਿੱਚ ਆਪਣੀ ਹਵਸ ਦਾ ਸ਼ਿਕਾਰ ਕਰਕੇ ਕੁੜੀਆਂ ਨੂੰ ਮਾਰ ਦਿੰਦੇ ਨੇ। ਇਹ ਸਾਡਾ ਪ੍ਰਸ਼ਾਸਨ ਹੈ, ਇਹ ਸਾਡਾ ਕਾਨੂੰਨ ਆ। ਇਹ ਗੁੰਡਿਆਂ ਨੂੰ ਨੱਥ ਨਹੀਂ ਪਾਈ ਜਾਂਦੀ। ਜੇ ਇੱਕ ਅੱਧੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤਾਂ ਸਾਡੀਆਂ ਧੀਆਂ ਭੈਣਾਂ ਅੱਜ ਸੇਫ ਹੋ ਜਾਣ। ਪਰ ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਧੀਆਂ ਭੈਣਾਂ ਵਾਲਿਓ, ਇਹ ਕੁੜੀ ਦੀ ਮੌਤ ਤੇ ਵੀ ਇਹਨਾਂ ਨੇ ਭੰਗੜੇ ਪਾਏ ਨੇ। ਇਹਨਾਂ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ, ਤਾਂ ਇਹਨਾਂ ਨੂੰ ਜਿਉਂਦਿਆਂ ਨੂੰ ਅੱਗ ਲਾ ਕੇ ਸਾੜਿਆ ਜਾਵੇ। ਇੰਨੀ ਗੰਦੀ ਮੌਤ, ਇੱਕ ਔਰਤ ਦੇ ਢਿੱਡ 'ਚੋਂ ਜੰਮ ਕੇ ਤੁਸੀਂ ਇੱਕ ਔਰਤ ਨੂੰ ਹਵਸ ਦਾ ਸ਼ਿਕਾਰ ਬਣਾਉਣ ਲਈ ਤੁਸੀਂ ਇੰਨੀ ਗੰਦੀ ਮਤਲਬ ਉਹਦੇ ਨਾਲ ਸਜ਼ਾ ਦੇ ਰਹੇ ਹੋ। ਉਹਨੂੰ ਮਰੀ ਨੂੰ ਵੀ ਨਹੀਂ ਤੁਸੀਂ ਬਖਸ਼ਿਆ, ਉਹਦੀ ਮਰੀ ਦੀ ਬਾਡੀ ਨਾਲ ਵੀ ਤੁਸੀਂ ਰੇਪ ਕਰਦੇ ਰਹੇ 4-5 ਘੰਟੇ। ਲੱਖ ਦੀ ਲਾਹਨਤ ਆ ਤੁਹਾਡੇ ਤੇ। ਮਾਂ ਦੇ ਢਿੱਡੋਂ ਤੁਹਾਡਾ ਜੰਮਣਾ ਬੇਕਾਰ ਆ। ਲੱਖ ਦੀ ਲਾਹਨਤ ਆ ਤੁਹਾਡੇ ਮਰਦ ਕਹਾਉਣ ਤੇ, ਪਾਪੀ ਲੋਕੋ। ਤੇ ਤੁਸੀਂ ਸਭ ਤੋਂ ਬੜੇ ਪਾਪੀ ਅਸੀਂ ਆ, ਜਿਹੜੇ ਐਦਾਂ ਦੇ ਲੋਕ ਸਮਾਜ ਦੇ ਵਿੱਚ ਪਲਦੇ ਨੇ। ਤਾਂ ਅਸੀਂ ਉਹ ਚੀਜ਼ ਨੂੰ ਦਬਾ ਲੈਂਦੇ ਹਾਂ, ਚੱਲ ਛੱਡ, ਅਸੀਂ ਕੀ ਲੈਣਾ, ਅਸੀਂ ਹੋਰ ਗੰਦ ਮੰਦ ਬਹੁਤ ਦੇਖਦੇ ਹਾਂ। ਇਹ ਚੀਜ਼ਾਂ ਨੂੰ ਤੁਸੀਂ ਸਪੋਰਟ ਨਹੀਂ ਕਰਦੇ, ਇਹ ਚੀਜ਼ਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਨਹੀਂ ਕਰਦੇ ਤਾਂ ਕਿ ਇਹਨਾਂ ਨੂੰ ਸਜ਼ਾ ਮਿਲ ਸਕੇ। ਕਿਉਂਕਿ ਸਾਰਿਆਂ ਨੂੰ ਹੀ ਵੀਰ ਭਰਾਵਾਂ ਨੇ ਬੇਨਤੀ ਕੀਤੀ ਵੀ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਨਹੀਂ ਹੈਗਾ, ਦੇਖੋ, ਕੋਰਟਾਂ ਦੇ ਵਿੱਚ ਤਾਂ ਇਹ ਹੋ ਜਾਂਦਾ ਵੀ ਚਲੋ ਸਾਬਤ ਕਰਨ 'ਚ ਲੱਗੇ ਰਹਿੰਦੇ ਨੇ ਪੁਲਿਸ ਵੀ, ਕੋਰਟ ਵੀ। ਇੱਥੇ ਸਾਬਤ ਕਰਨਾ ਕੁਛ ਨਹੀਂ ਹੈਗਾ। ਉਹਦੀ ਵਿਚਾਰੀ ਦੀ ਮਰੀ ਦੀ ਮੌਤ ਨੂੰ ਵੀ ਉਛਾਲਿਆ ਗਿਆ, ਉਹਦੇ ਨਗਨ ਸਰੀਰ ਤੇ ਲੱਤਾਂ ਮਾਰੀਆਂ ਗਈਆਂ, ਉਹਦੇ ਸਰੀਰ ਦੇ ਅੰਗ ਅੰਗ ਨੂੰ ਤੋੜ ਭੰਨ ਕੀਤੀ ਗਈ। ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦੀ, ਇੱਥੇ ਸਾਰੇ ਇੱਜ਼ਤਾਂ ਵਾਲੇ ਬੈਠੇ ਨੇ, ਸਾਰੇ ਭੈਣ ਭਰਾ ਬੈਠੇ ਨੇ। ਮੈਂ ਇੱਕ ਕੁੜੀ ਹੋ ਕੇ ਦੇ ਪੁੱਛੋ ਨਾ ਉਹਦੇ ਨਾਲ ਕੀ ਕੀ ਦਰਿੰਦਗੀ ਦੀਆਂ ਹੱਦਾਂ ਟੱਪੀਆਂ ਗਈਆਂ। ਉਹਦੇ ਮਤਲਬ ਕਿ ਉਹ ਸਰੀਰ ਤੱਕ ਗਏ ਨੇ ਉਹ, ਜਿੱਥੋਂ ਤੱਕ ਉਹਨਾਂ ਨੇ ਹਵਸ ਦੀ ਲੋੜ ਮੁਕਾਈ ਆ ਆਪਣੀ, ਉੱਥੇ ਉਹਨਾਂ ਨੇ ਨਸ਼ੇ ਦਾ ਉਹ ਚੀਜ਼ਾਂ ਮਤਲਬ ਗੰਦ ਪੂਰਾ ਉਹ ਕੀਤਾ ਹੈ ਨਾ, ਨਾ ਦੱਸਣਯੋਗ ਚੀਜ਼ਾਂ ਕੀਤੀਆਂ ਨੇ। ਤੇ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਧੀਆਂ ਭੈਣਾਂ ਵਾਲਿਓ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਨੂੰ ਆਪਣੀ ਮਾਂ ਦੀ ਕਸਮ, ਜਿਹਦੇ ਧੀਆਂ ਭੈਣਾਂ ਨਹੀਂ ਹੈਗੀਆਂ, ਮਾਂ ਜ਼ਰੂਰ ਹੈਗੀ ਆ, ਪਰ ਇਹ ਪਾਪੀ ਫੜੇ ਨਹੀਂ ਗਏ ਹਲੇ ਤੱਕ। ਇਹ ਪਾਪੀਆਂ ਨੂੰ ਵੱਧ ਤੋਂ ਵੱਧ, ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਸ਼ੇਅਰ ਕਰਨਾ ਵੀ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਧੰਨਵਾਦ ਜੀ। ਮੈਂ ਤੁਹਾਡੇ ਤੋਂ ਅੱਜ ਹੱਥ ਬੰਨ੍ਹ ਕੇ ਇਹੀ ਉਮੀਦ ਤੇ ਵੀਡੀਓ ਪਾਈ ਆ।